ਕਿਹੜੀ ਐਸੀ ਕੌਮ ਹੈ ਜਿਹੜੀ ਬੜੀ ਇਮਾਨਦਾਰ ਹੈ? ਤੁਸੀਂ ਇੰਨੀ ਰਿਸਰਚ ਕੀਤੀ।
ਸਭ ਤੋਂ ਪਹਿਲਾਂ ਨਬੀ ਪਾਕ ਦੀ ਕੌਮ, ਅਗਰ ਨਬੀ ਪਾਕ ਦੀ ਫਾਲੋਅਰ ਹੋਵੇ ਤੇ, ਨਾਂ ਦਾ ਨਹੀਂ।
ਬੇਸ਼ੱਕ। ਮਾਸ਼ਾਅੱਲਾ ਮਾਸ਼ਾਅੱਲਾ।
ਉਸ ਤੋਂ ਬਾਅਦ ਪੂਰੀ ਦੁਨੀਆ ਪੂਰੀ ਦੁਨੀਆ ਤੋਂ ਸਿੱਖਾਂ ਦੀ ਕੌਮ ਇਮਾਨਦਾਰ ਹੈ।
ਅੱਛਾ।
ਉਹਦਾ ਮੈਂ ਤੁਹਾਨੂੰ ਦੱਸਣਾ ਕਿਉਂ, ਮੈਂ ਉੱਤੇ ਚਾਰ ਸ਼ੇਰ ਲਿਖੇ ਅੱਗੋਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ।
ਅੱਛਾ, ਸੁਣਾਓ।
ਸਿੱਖ ਕਬੀਲਾ ਗੱਲ ਦਾ ਪੱਕਾ।
ਵਾਹ, ਸਿੱਖ ਕਬੀਲਾ ਗੱਲ ਦਾ ਪੱਕਾ।
ਸਿੱਖ ਕਬੀਲਾ ਗੱਲ ਦਾ ਪੱਕਾ, ਦਿੱਤਾ ਕੌਲ ਨਿਭਾਵੇ।
ਆਹਾ, ਦਿੱਤਾ ਕੌਲ ਨਿਭਾਵੇ।
ਨਿਭਾਵੇ, ਦਿੱਤਾ ਕੌਲ ਨਿਭਾਵੇ।
ਨਿਭਾਵੇ।
ਵਲੀ ਸੀ ਬਾਬਾ ਗੁਰੂ ਨਾਨਕ ਦੇਵ, ਬੁੱਲੇ ਸ਼ਾਹ ਫਰਮਾਵੇ।
ਵਾਹ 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 ਵਾਹ, ਵਲੀ ਸੀ ਬਾਬਾ।
ਬੁੱਲੇ ਸ਼ਾਹ, ਹਾਂਜੀ, ਬੁੱਲੇ ਸ਼ਾਹ ਹੋਰਾਂ ਨੇ ਬਾਬਾ ਗੁਰੂ ਨਾਨਕ ਦੇਵ ਹੋਰਾਂ ਦੇ ਬਾਰੇ ਚ ਲਿਖਿਆ ਔਰ ਉਹ ਜਿਹੜੇ ਉਹਦੇ ਪੈਰੋਕਾਰ ਨੇ ਸਿੱਖ ਹਜ਼ਰਾਤ, ਉਹ ਬੁੱਲੇ ਸ਼ਾਹ ਨੂੰ ਬਹੁਤ ਮੰਨਦੇ ਆ।
ਹੂੰ।
ਅਸੀਂ ਖੁਦ ਜਿਹੜਾ ਹੁਣ ਇਹ ਅੱਗੇ ਮੈਂ ਤੁਹਾਨੂੰ ਦੱਸਣਾ, ਸਿੱਖ ਸਰਦਾਰ ਦੀ ਯਾਰੀ ਪੱਕੀ, ਭੀੜ ਪਵੇ ਨਹੀਂ ਨੱਸਦਾ।
ਵਾਹ ਵਾਹ ਵਾਹ।
ਮੇਰਾ ਡੀਐਨਏ ਹੈ, ਮੈਂ ਤਾਂ ਖੁਸ਼ ਹਾਂ। ਸਿੱਖ ਸਰਦਾਰ ਦੀ ਯਾਰੀ ਪੱਕੀ, ਭੀੜ ਪਵੇ ਨਹੀਂ ਨੱਸਦਾ, ਯਾਰਾਂ ਨਾਲ ਇਹ ਕਾਢ ਕਢਾਉਂਦਾ।
ਆਹਾ, ਯਾਰਾਂ ਨਾਲ ਹੈ ਕਾਢ ਕਢਾਉਂਦਾ।
ਕਾਢ ਯਾਰਾਂ ਨਾਲ ਇਹ ਹੱਸਦਾ।
ਵਾਹ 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 ਵਾਹ, ਕੀ ਬਾਤ ਹੈ, ਯਾਨੀ ਯਾਰਾਂ ਦੇ ਯਾਰ ਨੇ।
ਯਾਰਾਂ ਦੇ ਯਾਰ।
ਵਾਹ ਵਾਹ ਵਾਹ।
ਤੇ ਬਿਜ਼ਨਸ ਵਿੱਚ ਸਚਾਈ ਸੁਚਾਈ, ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ।
ਬਿਜ਼ਨਸ ਵਿੱਚ ਸਚਾਈ। ਹੂੰ ਹੂੰ, ਵੇਖਿਆ ਨਾ, ਹੁਣ ਕੈਨੇਡਾ ਤੇ ਅਮਰੀਕਾ ਛਾਏ ਨੇ।
ਵਜ੍ਹਾ ਉਹਦੀ ਇਹ ਆ, ਮੈਂ ਤੁਹਾਨੂੰ ਇੱਕ ਮਿਸਾਲ ਵੀ ਦੇਗਾ ਮੇਰੀ ਪਰਸਨਲ। ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ, ਸਿੱਖਾਂ ਕੋਲ ਮੁਹੰਮਦੀ ਤਕੜੀ ਨੇੜ ਕੇ।
ਹੂੰ
ਬਿਜ਼ਨਸ ਵਿੱਚ ਇਹ ਬੜਾ ਲਫ਼ਜ਼ ਸੁਣਨ ਵਾਲਾ, ਨੇੜ ਕੇ ਦਾ ਮਤਲਬ ਸਮਝਦੇ ਨਾ?
ਨਹੀਂ।
ਨਤਨਾ ਬਿਜ਼ਨਸ ਵਿੱਚ ਸੁਚਾਈ ਉਹਦੀ ਕੋਠੇ ਚੜ੍ਹ ਕੇ ਬੋਲਦੀ, ਯਾਨੀ ਇੰਨੀ ਹੈ ਕਿ ਉਹ ਮਨਵਾ ਲਿਆ ਉਹਨਾਂ ਨੇ।
ਆਹਾ।
ਸਿੱਖਾਂ ਕੋਲ ਮੁਹੰਮਦ ਮੁਹੰਮਦੀ ਤਕੜੀ ਨੇਣ ਕੇ ਪੂਰਾ ਤੋਲਦੀ। ਨੇਣ ਕੇ ਕਹਿੰਦੇ ਆਕੜ ਕੇ।
ਅੱਛਾ।
ਬਈ ਹਾਂ, ਮੈਂ ਪੂਰਾ ਤੋਲਣਾ, ਲਾ ਲਓ ਜਿਹਦਾ ਜ਼ੋਰ ਲੱਗਦਾ, ਮੈਂ ਨਹੀਂ, ਮੈਂ ਪੂਰਾ ਤੋਲਣਾ।
ਵਾਹ।
ਤੇ ਮੇਰਾ ਪਿੰਡ ਛਾਪਾ ਹੈ, ਮੇਰੀ ਬੇਗਮ ਦਾ ਪਿੰਡ ਤੁੰਗਾ, ਮੈਂ ਉਹ ਘੋੜ ਮੋੜ ਕੇ ਲੈ ਆਂਦੇ ਵਿੱਚ।
ਹੂੰ
ਕੀ ਛਾਪਾ ਕੀ ਤੁੰਗਾ ਵਾਲੇ, ਅੰਮ੍ਰਿਤਸਰ ਲੁਧਿਆਣੇ, ਅੰਮ੍ਰਿਤਸਰ ਵੀ ਮੇਰਾ, ਸਦਕੇ ਜਾਵਾਂ ਅੰਮ੍ਰਿਤਸਰ ਦੇ।
ਹੂੰ ਵਾਹ ਵਾਹ ਵਾਹ।
ਮੈਂ ਤੇ ਖਾਨਾ ਕਾਬਾ ਤੇ ਮੁਕੱਦਸ ਚੀਜ਼ਾਂ ਦੇ ਬਾਅਦ ਮੈਨੂੰ ਮੈਨੂੰ ਅੰਮ੍ਰਿਤਸਰ ਨਹੀਂ ਭੁੱਲਦਾ ਕੋਈ, ਸਾਰੀ ਦੁਨੀਆ ਭੁੱਲ ਜਾਏ।
ਕਿਹੜੇ ਪਿੰਡ ਦੇ ਹੋ ਤੁਸੀਂ ਅੰਮ੍ਰਿਤਸਰ?
ਹੈਂ?
ਕਿਹੜੇ ਪਿੰਡ ਦੇ ਹੋ?
ਛਾਪਾ, ਛਾਪਾ।
ਅੱਛਾ, ਪਿੰਡ ਛਾਪਾ ਹੈ।
ਛਾਪਾ ਸੀ।
ਸਹੀ ਸਹੀ।
ਮੇਰਾ ਛਾਪਾ ਸੀ, ਮੇਰੀ ਬੇਗਮ ਦਾ ਸੀ ਤੁੰਗਾ, ਇਹ ਸ਼ਹਿਰ ਚ ਆ ਗਿਆ।
ਤੁੰਗਾ।
ਤੁੰਗ ਇਹਨਾਂ ਦੀ ਕੌਮ ਹੈ। ਅੱਛਾ, ਕੀ ਛਾਪਾ ਕੀ ਤੁੰਗਾ ਵਾਲੇ, ਅੰਮ੍ਰਿਤਸਰ ਲੁਧਿਆਣੇ, ਸਿੱਖਾਂ ਨੂੰ ਸਲਾਮ ਹੈ ਬਾਬਾ, ਮਿੱਤਰ ਬੜੇ ਪੁਰਾਣੇ।
ਹੂੰ।
ਹੁਣ ਅਗਲੀ ਗੱਲ ਬੜੀ ਜ਼ਰਾ ਥੋੜੀ ਜਿਹੀ ਹੈ ਤੇ ਕਿਸੇ ਵੀ ਨਹੀਂ ਹੋਣ ਦੇਣਾ, ਹਾਏ।